ਬਿਲਕੁਲ ਦੋਸਤੋ, ਅੱਜ ਰਾਜਨੀਤੀ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜਾ ਕਿ ਨਵੇਂ ਸਮੀਕਰਨ ਦੇਖਣ ਨੂੰ ਮਿਲਣਗੇ, ਜਿੱਥੇ ਕਿ ਰਮਨ ਅਰੋੜਾ ਸੈਂਟਰਲ ਹਲਕੇ ਦੇ ਵਿਧਾਇਕ ਦੇ ਉੱਤੇ ਭ੍ਰਸ਼ਟਾਚਾਰ ਦੇ ਆਰੋਪ ਲੱਗ ਰਹੇ ਨੇ ਔਰ ਉਹਨਾਂ ਨੂੰ ਵਿਜੀਲੈਂਸ ਦੀ ਹਿਰਾਸਤ ਵਿੱਚ ਲਿਆ ਗਿਆ। ਉੱਥੇ ਹੀ ਦੂਜੀ ਤਰਫ ਜੇ ਗੱਲ ਕਰੀਏ, ਪੰਜਾਬ ਹਾਕੀ ਦੇ ਪ੍ਰਧਾਨ ਔਰ ਟ੍ਰੇਸਰ ਸ਼ੂ ਦੇ ਮਾਲਿਕ Nitin Kolhi, ਜੋ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਔਰ ਜੋ ਕਿ ਸੂਤਰਾਂ ਰਾਹੀਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਜੋ ਕਿ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਆਮ ਆਦਮੀ ਪਾਰਟੀ ਦੇ ਵੱਲੋਂ ਸੈਂਟਰਲ ਹਲਕੇ ਦਾ ਜੋ ਕਿ ਇੰਚਾਰਜ ਲਗਾਇਆ ਜਾਏਗਾ। ਕਿਤੇ ਨਾ ਕਿਤੇ ਗੱਲ ਕਰੀਏ ਤੇ ਹੁਣ ਜਿਹੜੇ ਕੌਂਸਲਰ ਨੇ, ਇਲਾਕਾ ਕੌਂਸਲਰ ਨੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਸੈਂਟਰਲ ਹਲਕੇ ਦੇ, ਉਹ ਬਿਲਕੁਲ ਜੋ ਕਿ Nitin Kolhi ਨਾਲ ਰਾਬਤਾ ਬਣਾਉਂਦੇ ਹੋਏ ਦਿਖਾਈ ਦੇਣਗੇ। ਕਿਤੇ ਨਾ ਕਿਤੇ ਦੂਜੇ ਪਾਸੇ ਗੱਲ ਕਰੀਏ ਤੇ ਰਮਨ ਅਰੋੜਾ ਦੇ ਸਮਧੀ ਰਾਜੂ ਮਦਾਨ ਔਰ ਦੂਜੇ ਜਿਹੜੇ ਕਿ ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਉੱਤੇ ਜੋ ਕਿ ਭ੍ਰਸ਼ਟਾਚਾਰ ਦਾ ਪਰਚਾ ਦਰਜ ਹੁੰਦਾ ਹੋਇਆ ਨਜ਼ਰ ਆ ਰਿਹਾ। ਔਰ ਕਿਤੇ ਨਾ ਕਿਤੇ ਗੱਲ ਕਰੀਏ ਤੇ ਐਲਓਸੀ ਵੀ ਇੱਕ ਜਾਰੀ ਕਰ ਦਿੱਤੀ ਗਈ ਹੈ, ਐਲਓਸੀ ਜਾਰੀ ਕਰ ਦਿੱਤੀ ਗਈ ਕਿ ਤਾਂ ਕਿ ਉਹ ਜੋ ਰਾਜੂ ਮਦਾਨ ਹੈ, ਰਾਜੂ ਮਖੀਜਾ ਆ ਔਰ ਜੋ ਕਿ ਰਮਨ ਅਰੋੜਾ ਦੇ ਬੇਟੇ ਨੇ ਰਾਜਨ ਅਰੋੜਾ, ਉਹ ਕਿਤੇ ਵਿਦੇਸ਼ ਨਾ ਭੱਜ ਸਕਣ। ਕਿਤੇ ਨਾ ਕਿਤੇ ਗੱਲ ਕਰੀਏ, ਦੂਜੇ ਪਾਸੇ ਸ਼ਿਕੰਜਾ ਜਿਹੜਾ ਕਿ ਕੱਸਦਾ ਨਜ਼ਰ ਆ ਰਿਹਾ ਉਹ ਸੈਂਟਰ ਹਲਕੇ ਦੇ ਵਿੱਚ ਜੇ ਗੱਲ ਕਰੀਏ ਤੇ ਦੂਜੇ ਪਾਸੇ ਜਿਹੜੀ ਕਿ ਕਮਾਨ ਹੈ ਉਹ Nitin Kolhi ਦੇ ਹੱਥਾਂ ਵਿੱਚ ਆਉਣ ਵਾਲੀ ਹੈ। ਜੇ ਗੱਲ ਕਰੀਏ ਦੂਜੇ ਪਾਸੇ ਚੁਣਾਵ ਜੋ ਕਿ ਲੁਧਿਆਣਾ ਦੇ ਚੁਣਾਵ ਹੁੰਦੇ ਨਜ਼ਰ ਆ ਰਹੇ ਨੇ, ਉਸ ਤੋਂ ਬਾਅਦ ਅੱਜ ਸੈਂਟਰ ਹਲਕੇ ਦੇ ਵਿੱਚ ਕਾਫੀ ਜਿਹੜੇ ਕਿ ਸਮੀਕਰਨ ਇੱਕ ਵਾਰ ਫੇਰ ਤੋਂ ਬਦਲਣ ਜਾ ਰਹੇ ਨੇ। ਕਿਤੇ ਨਾ ਕਿਤੇ ਗੱਲ ਕਰੀਏ ਤੇ ਦੂਜੇ ਪਾਸੇ Nitin Kolhi ਨੂੰ, ਜੋ ਕਿ ਟ੍ਰੇਸਰ ਸ਼ੂ ਦੇ ਮਾਲਿਕ ਤੇ ਨਾ ਹੈ ਹੀ ਨੇ, ਨਾਲ ਦੇ ਨਾਲ ਪੰਜਾਬ ਹਾਕੀ ਫੈਡਰੇਸ਼ਨ ਦੇ ਪ੍ਰਧਾਨ ਵੀ ਨੇ, ਤੇ ਜੇ ਉਹਨਾਂ ਦੇ ਹੱਥ ਕਮਾਨ ਆਂਦੀ ਹੈ ਤੇ ਦੇਖਣਾ ਹੈ ਕਿ ਕਿਵੇਂ ਸੈਂਟਰਲ ਦੀ ਸਥਿਤੀ ਕਿਤੇ ਨਾ ਕਿਤੇ ਕਿੰਨੀ ਕੁ ਹੋਰ ਮਜ਼ਬੂਤ ਹੋਏਗੀ। ਔਰ ਇਹ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਜੋ ਕਿ ਹੋਟਲ ਰੈਡੀਸਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਾਨਫਰੰਸ ਰੱਖੀ ਗਈ ਆ ਔਰ Nitin Kolhi ਨੂੰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਲਈ ਸਪੈਸ਼ਲ ਤੌਰ ਤੇ ਮਨੀਸ਼ ਸਿਸੋਦੀਆ ਇੱਥੇ ਆ ਰਹੇ ਨੇ ਔਰ ਸਿਸੋਦੀਆ ਵੱਲੋਂ ਜੋ ਕਿ ਪ੍ਰੈਸ ਕਾਨਫਰੰਸ ਕਰਕੇ ਜੋ ਕਿ Nitin Kolhi ਨੂੰ ਇੱਥੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ ਔਰ ਜੋ ਕਿ ਸੈਂਟਰ ਹਲਕੇ ਦੀ ਕਮਾਨ ਜੋ ਕਿ ਇੱਕ ਵਾਰੀ Nitin Kolhi ਦੇ ਹੱਥ ਵਿੱਚ ਆਂਦੀ ਦਿਖਾਈ ਦੇਗੀ। ਕਿਤੇ ਨਾ ਕਿਤੇ ਜਿਹੜੇ ਪਾਰਸ਼ਦ ਨੇ ਉਹ ਜੋ ਕਿ ਪੂਰੀ ਤਰ੍ਹਾਂ Nitin Kolhi ਨੂੰ ਰਿਪੋਰਟ ਕਰਦੇ ਹੋਏ ਦਿਖਾਈ।